ਨੂੰ ਪਤਾ ਨਹੀਂ ਮੈਂ ਐਮਐਲਏ ਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਉਹ ਮਜੀਠੀ ਵਾਲੀ ਗੱਲ ਹੋ ਗਈ ਨਾ, ਜਿਹਨੂੰ ਦੱਸਣਾ ਪਵੇ ਮੈਂ ਐਮਐਲਏ ਆ, ਉਹ ਕਦੇ ਐਮਐਲਏ ਆ?
ਪੰਥ ਆ ਵੀ ਭਾਈ ਸਾਹਿਬ ਕੋਈ ਪੰਥ ਨਹੀਂ ਆ ਦੱਸਣਾ ਤੇ ਉਹਨਾਂ ਨੂੰ ਪੈਸੇ ਪੈ ਰਿਹਾ।
ਵਲਟੋਹਾ ਸਾਹਿਬ ਦੀ ਆਪਾਂ ਇੱਜ਼ਤ ਕਰਦੇ ਆ, ਸਿਆਣੇ ਬੰਦੇ ਨੂੰ, ਉਹਨਾਂ ਨੂੰ ਚਿੱਟੀ ਦਾੜੀ ਦੀ ਸ਼ਰਮ ਕਰਨੀ ਚਾਹੀਦੀ ਆ। ਜੇਕਰ ਬੋਲਣਾ ਨਾ, ਇੱਕ ਲਹਿਜਾ ਹੁੰਦਾ ਜੀ ਬੋਲਣ ਨੂੰ। ਮੈਂ ਤੁਹਾਡੇ ਕੋਲ ਇੱਥੇ ਛੱਤੀ ਗੱਲਾਂ ਬੋਲ ਦਿੰਦਾ, ਫਿਰ ਉਹ ਸੁਣ ਲੂਗਾ ਮੇਰੀਆਂ। ਉਹਨੂੰ ਮਾੜੀ ਮੋਟੀ ਪੰਥ ਅਕਸਰ ਨੂੰ ਸਾਰਾ ਪੰਥ ਜੁੜ ਰਿਹਾ ਭਾਈ ਸਾਹਿਬ ਨਾਲ। ਸਾਨੂੰ ਕੀ ਇੱਥੇ ਖਾਧੀ ਖੜੀ ਹੈ ਜਿਹੜੇ ਅਸੀਂ ਇੱਥੇ ਜੁੱਤੀਆਂ ਘਸਾਉਂਦੇ ਫਿਰਦੇ ਆ? ਕਿਉਂ ਫਿਰਦੇ ਆ? ਅਸੀਂ ਪੰਥ ਪਿੱਛੇ ਫਿਰਦੇ ਆ। ਉਹਦਾ ਕਾਹਦਾ ਪੰਥ ਹੈ?
ਉਹ ਤਾਂ ਇਹ ਵੀ ਕਹਿੰਦੇ ਵੀ ਜੇ ਕੋਈ ਅੰਮ੍ਰਿਤ ਜਿਹਨੇ ਛਕਿਆ ਜਾਂ ਕਿਸੇ ਨੇ ਨਸ਼ੇ ਛੱਡੇ ਤਾਂ ਮੇਰੇ ਸਾਹਮਣੇ ਲੈ ਕੇ ਆਓ।
ਉਹਨੂੰ ਆ- ਉਹਨੂੰ ਕਹ ਆਪਦਾ ਡੋਪ ਟੈਸਟ ਕਰਾ, ਫੇਰ ਪੁੱਛਾਂਗੇ ਅਸੀਂ ਉਹਨੂੰ ਕਿ ਡੋਪ ਟੈਸਟ ਕਰਾਏਂਗਾ ਤੂੰ?
ਆਪਣਾ ਕਰਾਊਗਾ ਜੀ ਉਹ?
ਨਹੀਂ, ਆਪਣੇ ਲੀਡਰਾਂ ਦਾ ਕਰਾ ਲਵੇ।
ਅਸੀਂ ਪੂਰਨ ਸਿੱਖ
ਗੱਲਾਂ ਮਾਰਨੀਆਂ ਬਹੁਤ ਸੌਖੀਆਂ ਨੇ।
ਅਸੀਂ ਪੂਰਨ ਸਿੱਖ ਨਹੀਂ ਹੈਗੇ ਹਜੇ, ਪਰ ਸਾਨੂੰ ਪੰਥ ਲਈ ਦਰਦ ਆ, ਸਾਡਾ ਪੰਥ ਲਈ ਪਿਆਰ ਆ, ਠੀਕ ਹੈ।
ਦਰਦ ਪਿਆਰ।
ਪਰ ਜਦ ਭਾਈ ਸਾਹਿਬ ਮਤਲਬ ਜਿੱਤ ਗਏ, ਅਸੀਂ ਅੰਮ੍ਰਿਤ ਛਕਾਂਗੇ।
ਤੁਸੀਂ ਭਾਈ ਸਾਹਿਬ ਦੋ ਤਰੀਕ ਆਉਣ ਦਿਓ, ਬਲਟੋਹੇ ਬਲਟੂਹੇ ਦਾ ਟੋਇਆਂ 'ਚ ਵੜ ਜਾਣੇ ਨੇ ਜਾ ਕੇ।
ਪਤਾ ਹੀ ਲੱਗਣਾ।
ਇਹਨਾਂ ਨੂੰ ਫੇਰ ਪਤਾ ਲੱਗਣਾ ਵੀ ਕਤੀੜ ਸੀ ਕਿ ਸ਼ੇਰ ਸੀ।
ਸ਼ੇਰ।
ਜਦੋਂ
ਕਾਲ ਤੁਸੀਂ ਜੁੜੇ ਹੋ Fateh Times ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਖੜੇ ਹਾਂ ਜੀ ਰਈਆ ਸ਼ਹਿਰ ਵਿੱਚ, ਪਰ ਰਈਆ ਸ਼ਹਿਰ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਆਣ ਕੇ, ਬਾਹਰਲਾ ਸੂਬਾ ਕਿ ਫਤਿਹਗੜ੍ਹ ਸਾਹਿਬ ਤੋਂ ਵੀਰ ਆਣ ਕੇ ਤੇ ਚੋਣ ਪ੍ਰਚਾਰ ਕਰਦੇ ਪਏ ਨੇ। ਕਿਹਨਾਂ ਦੇ ਹੱਕ ਵਿੱਚ ਕਰਦੇ ਪਏ ਨੇ? ਆਜੋ ਤੁਹਾਡੀ ਕਰਾਉਂਦੇ ਗੱਲਬਾਤ। ਇੱਥੋਂ ਲੋਕਲ ਜੇ?
ਅਸੀਂ ਭਾਜੀ ਆਏ ਆ ਫਤਿਹਗੜ੍ਹ ਸਾਹਿਬ ਤੋਂ ਜੀ।
ਫਤਿਹਗੜ੍ਹ ਸਾਹਿਬ ਤੋਂ ਤੁਸੀਂ ਐਡੀ ਦੂਰ ਆਣ ਕੇ ਚੋਣ ਪ੍ਰਚਾਰ ਕਰਦੇ ਪਏ ਜੀ?
ਅਸੀਂ ਸਾਨੂੰ ਭਾਜੀ ਨਾਲ ਸਿੱਖੀ ਸਿਧਾਂਤਾਂ ਨਾਲ ਲਗਾਏ ਜੀ, ਇਸ ਕਰਕੇ ਅਸੀਂ ਭਾਈ ਸਾਹਿਬ ਦਾ ਪ੍ਰਚਾਰ ਕਰਨ ਵਾਸਤੇ ਆਏ ਆ ਜੀ।
ਸਾਰੇ ਸਾਰੀ ਟੀਮ ਉਧਰ ਦੇ?
ਸਾਡੇ ਨਾਲ ਇੱਧਰ ਭਾਈ ਸਾਹਿਬ ਹੁਣੀ ਆਏ ਹੋਏ ਨੇ।
ਅੱਛਾ।
ਇਹ ਆਪਣਾ ਸ਼ੰਭੂ ਕੋਲੋਂ ਆਏ ਨੇ ਜੀ। ਸ਼ੰਭੂ ਤੋਂ ਵੀ।
ਤੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਪਿੰਡ ਸ਼ੰਭੂ ਨੇੜੇ ਹੈ ਜੀ, ਸ਼ੰਭੂ ਨੇੜੇ ਮਰਦਮਰ ਪਿੰਡ ਹੈ ਜੀ। ਤੇ
ਭਾਈ ਸਾਹਿਬ ਚ ਐਡੀ ਚੋ- ਦੂਰੋਂ ਤੁਸੀਂ ਚੋਣ ਪ੍ਰਚਾਰ ਕਰਨ ਆਏ ਜੇ, ਕੀ ਐਸੀ ਖਾਸੀਅਤ ਭਾਈ ਸਾਹਿਬ ਦੇ ਵਿੱਚ ਵਿੱਚ ਵੇਖੀ ਤੁਸੀਂ?
ਕਿਉਂਕਿ ਭਾਈ ਸਾਹਿਬ ਇੱਥੋਂ ਖੜੇ ਆ ਜੀ।
ਹਾਂਜੀ।
ਸਾਨੂੰ ਜਿੱਦਾਂ ਕਹਿੰਦੇ ਨਹੀਂ ਵੀ ਉੱਥੇ ਅਸੀਂ ਇਹ ਪ੍ਰਚਾਰ ਉੱਥੇ ਨਹੀਂ ਕਰ ਸਕਦੇ।
ਅੱਛਾ।
ਜਿਹੜਾ ਜੇ ਖਡੂਰ ਸਾਹਿਬ ਤੋਂ ਖੜੇ ਆ ਤਾਂ ਸਾਡੀ ਮਜਬੂਰੀ ਇਹ ਆ, ਸਾਨੂੰ ਖਡੂਰ ਸਾਹਿਬ ਆਉਣਾ ਪਿਆ।
ਅੱਛਾ ਜੀ।
ਤੇ ਸਾਨੂੰ ਬੜੀ ਖੁਸ਼ੀ ਹੁੰਦੀ ਜੇ ਸਾਨੂੰ ਵੀ ਮੌਕਾ ਮਿਲਦਾ ਉੱਥੇ ਸਾਡੇ ਤੋਂ ਖੜਦੇ।
ਸਾਡੇ ਤੋਂ ਖੜਦੇ ਤੇ।
ਹਾਂ ਜੀ।
ਅੱਛਾ।
ਤੇ ਇਸ ਕਰਕੇ ਅਸੀਂ ਪ੍ਰਚਾਰ ਕਰਨ ਫਿਰ ਰਹਿ ਨਹੀਂ ਹੋਇਆ, ਮਤਲਬ ਇਹ ਸੋਚਿਆ ਬਹੁਤ ਵੀ ਚਲੋ ਆਪਣਾ ਉਰੇ ਇੰਨਾ ਕੰਮ ਨਹੀਂ, ਪਰ ਨਹੀਂ ਰਹਿ ਹੋਇਆ।
ਪਰ ਵਿਰੋਧੀ ਤੇ ਬਹੁਤ ਤੰਜ ਕੱਸਦੇ ਆ ਵੀ ਕਹਿੰਦੇ ਇੱਕ ਸਾਲ ਦੇ ਵਿੱਚ, ਹੁਣ ਸੁਖਬੀਰ ਬਾਦਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਇੱਕ ਸਾਲ ਦੇ ਵਿੱਚ ਚੀਕਾਂ ਵੱਜ ਗਈਆਂ। ਵੱਡੇ ਬਾਦਲ ਸਾਹਿਬ ਸੋਲਾਂ ਸੋਲਾਂ ਸਾਲ ਉਹਨਾਂ ਐਨ ਐਸ ਏ ਕੱਟੀ ਤੇ ਉਹਨਾਂ ਨੇ ਪਰਵਾਹ ਨਹੀਂ ਕੀਤੀ ਉੱਥੇ ਅੰਦਰ। ਇਹ ਭਾਈ ਸਾਹਿਬ ਉਹਨਾਂ ਦੀ ਇੱਕ ਸਾਲ 'ਚ ਚੀਕਾਂ ਵੱਜਦੀਆਂ, ਕੀ ਕਹੋਗੇ ਉਹਨਾਂ ਨੂੰ?
ਦੇਖੋ, ਚੀਕਾਂ ਤਾਂ ਵੱਜੀਆਂ, ਪਰ ਉਹਨਾਂ ਦਾ ਤਰੀਕਾ ਗਲਤ ਹੈ।
ਹੂੰ।
ਉਹ ਇਹ ਨਹੀਂ ਕਹਿ ਪਾ ਰਹੇ ਵੀ ਚੀਕਾਂ ਸਾਡੀਆਂ ਵੱਜ ਗਈਆਂ।
ਹੂੰ।
ਦੇਖੋ, ਕੈਦ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਨੂੰ ਕਿੰਨੇ ਸਾਲ ਦੀ ਹੋਈ ਹੈ।
ਕੈਮਰੇ ਨੂੰ। ਹਾਂ
ਕੈਦ ਕੌਣ ਹੋਇਆ ਤੇ ਉਹ ਕਿਹਦੇ ਵਾਸਤੇ ਲੜ ਰਿਹਾ?
ਹਾਂ
ਉਹ ਲੜੇ ਆ ਆਪਣੇ ਵਾਸਤੇ। ਉਹ ਚਾਹੇ ਵੀਹ ਸਾਲ ਰਹੇ ਆ, ਚਾਹੇ ਉਹਨਾਂ ਨੇ ਤਾਂ ਐਸ਼ ਕਰੀ ਹੈ।
ਹੂੰ
ਜੇ ਉਹ ਕੈਦ 'ਚ ਵੀ ਰਹੇ ਆ, ਜੇਲ੍ਹਾਂ 'ਚ ਵੀ ਰਹੇ ਆ, ਤਾਂ ਉਹਨਾਂ ਨੇ ਐਸ਼ ਕਰੀ ਹੈ ਤੇ ਵਿਕੇ ਆ ਉਹ। ਤੇ ਭਾਈ ਸਾਹਿਬ ਨੇ ਉਹ ਦੇਖੋ, ਮ, ਦੀਪ ਸਿੱਧੂ ਕਹਿੰਦੇ ਸੀਗੇ ਵੀ ਕਲਾ ਵਰਤੇਗੀ, ਹੁਣ ਇਹ ਕਲਾ ਵਰਤ ਰਹੀ ਹੈ। ਨਾ ਮੇਰੇ ਵੱਸ ਦਾ ਕੰਮ, ਨਾ ਤੁਹਾਡੇ ਕੰਮ ਦਾ ਵੱਸ ਬ- ਵੱਸ ਦਾ ਕੰਮ। ਇਹ ਹੁਣ ਕਲਾ ਵਰਤ ਰਹੀ ਹੈ ਤੇ ਕਲਾ ਵਰਤ ਰਹੇ, ਇਹਦੇ ਨਾਲ ਹੀ ਇਹ ਪ੍ਰਚਾਰ ਹੋ ਰਿਹਾ। ਕੋਈ ਇਹ ਨਹੀਂ ਕਰ ਰਿਹਾ ਵੀ ਜੇ ਕਹੀਏ ਨਾ ਅਸੀਂ ਕਿਸੇ ਦੇ ਅ, ਕਿਸੇ ਨੇ ਸਾਨੂੰ ਕਹਿਣ ਤੇ ਆਏ ਆ ਜਾਂ ਸਾਨੂੰ ਕਿਸੇ ਨੇ ਕੋਈ ਲਾਲਚ ਦਿੱਤਾ, ਨਹੀਂ। ਸਾਡੀ ਅੰਦਰ ਜ਼ਮੀਰ ਨੇ ਆਵਾਜ਼ ਦਿੱਤੀ ਹੈ ਵੀ ਤੁਹਾਨੂੰ ਉੱਥੇ ਪਹੁੰਚਣਾ ਚਾਹੀਦਾ, ਜਦ ਕਿ ਸਾਨੂੰ ਦੋ ਸੌ ਤੋਂ ਢਾਈ ਸੌ ਕਿਲੋਮੀਟਰ ਪੈਂਦਾ ਸਾਡਾ ਪਿੰਡ ਇੱਥੋਂ, ਪਰ ਨਹੀਂ ਸਾਡੇ ਤੋਂ ਰਹਿ ਹੋਇਆ।
ਅੱਛਾ ਜੀ। ਤੁਸੀਂ ਤੁਸੀਂ ਭਾਜੀ ਤੁਸੀਂ ਕਿਹੜੇ ਸੰਗਤ ਤੋਂ?
ਅਸੀਂ ਇਹਨਾਂ ਦੇ ਨਾਲ ਹੀ ਆ ਬਾਈ ਜੀ, ਨਾਲ ਹੀ।
ਇਹਨਾਂ ਨਾਲ ਹੀ ਜੇ?
ਹਾਂਜੀ।
ਹਾਂਜੀ, ਰਾਜਸਥਾਨ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਪੈਸ਼ਲ ਭਾਈ ਸਾਹਿਬ ਦੇ ਪ੍ਰਚਾਰ ਵਾਸਤੇ
ਹਾਂਜੀ, ਸਪੈਸ਼ਲ ਭਾਈ ਸਾਹਿਬ ਦੇ ਪ੍ਰਚਾਰ ਵਾਸਤੇ ਆਏ ਹਾਂ। ਹਨੂੰਮਾਨਗੜ੍ਹ ਜ਼ਿਲ੍ਹਾ ਪੈਂਦਾ ਤੋਂ ਸਾਢੇ ਤਿੰਨ ਸੌ ਕਿਲੋਮੀਟਰ ਪੈਂਦਾ ਜੀ।
ਏਡੀ ਦੂਰ ਤੋਂ ਤੁਸੀਂ ਪ੍ਰਚਾਰ ਸਪੈਸ਼ਲ ਪ੍ਰਚਾਰ ਕਰਨਾ ਤੇ ਹੁਣ ਰਹਿੰਦੇ ਕਿੱਥੇ?
ਹਾਂਜੀ, ਸਾਨੂੰ ਇਸ ਗੱਲ ਦਾ
ਮਤਲਬ ਤੁਸੀਂ ਹੁਣ ਪ੍ਰਚਾਰ ਕਰਕੇ ਫਿਰ ਰਿਹਾਇਸ਼ ਕਿੱਥੇ ਹੋਣੀ ਹੈ?
ਅਸੀਂ ਇੱਥੇ ਰਈਏ ਦਫ਼ਤਰ ਦੇ ਵਿੱਚ ਹਾਂ ਜੀ।
ਅੱਛਾ ਜੀ, ਦਫ਼ਤਰ।
ਹਾਂਜੀ, ਇੱਥੇ।
ਤੁਸੀਂ ਭਾਜੀ?
ਭਾਈ ਸਾਹਿਬ, ਮੈਂ ਬਲਟੋਹਾ ਸਾਹਿਬ ਨੂੰ ਜਵਾਬ ਦੇਣਾ ਚਾਹੁੰਦਾ। ਮੇਰੀ ਖੁਦ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ।
ਅੱਛਾ
ਮੇਰਾ ਦਾਦਾ ਵੀ ਅਕਾਲੀ ਸੀ, ਮੇਰਾ ਬਾਪੂ ਵੀ ਅਕਾਲੀ ਸੀ, ਮੈਂ ਵੀ ਅਕਾਲੀ ਹਾਂ।
ਅੱਛਾ ਜੀ।
ਪਰ ਜਿਹੜਾ ਮਗਜ ਮਗਜੌਲੀਆਂ ਛੱਡ ਰਿਹਾ, ਇਹਨੇ ਕਾਟਾ ਮਰਵਾਉਣਾ।
ਬਿਲਕੁਲ, ਉਹ ਕਹਿੰਦੇ ਕਤੀੜ ਜਿਹੜੀ ਭਾਈ ਸਾਹਿਬ ਦੇ ਪਿੱਛੇ ਫਿਰਦੀ, ਕਤੀੜ ਤੁਰੀ ਫਿਰਦੀ।
ਤੂੰ ਕੋਈ ਗੱਲ ਨਹੀਂ, ਕਤੀੜ ਦੋ ਤਰੀਕ ਨੂੰ ਪਤਾ ਲੱਗੂ ਉਹਨੂੰ ਵੀ ਕਤੀੜ ਹੈ ਕਿ ਸ਼ੇਰ ਨੇ। ਇਹ ਕਤੀੜ ਔਰ ਸ਼ੇਰ 'ਚ ਫਰਕ ਹੁੰਦਾ।
ਹੈਂ,
ਦੋ ਤਰੀਕ ਨੂੰ ਉਹਨੂੰ ਪੁੱਛਿਓ ਵੀ ਹਾਂ ਕਿਹੜੀ ਕਤੀੜ ਸੀ, ਫਿਰ ਉਹ ਜਵਾਬ ਦਊਗਾ। ਉਹਨੂੰ ਉਹਨੂੰ ਲੁਕਣ ਨੂੰ ਥਾਂ ਨਹੀਂ ਲੱਭਣੀ।
ਉਹ ਆਪਣੇ ਕੁਲਦੀਪ ਜੀਰਾ ਜੀ ਵੀ ਖੜੇ ਨੇ, ਫਿਰ ਲਾਲਜੀਤ ਭੁੱਲਰ ਜੀ ਵੀ ਖੜੇ ਨੇ, ਸਾਡੇ ਖੁਦ ਪਿੰਡ ਤੋਂ ਮੀਆਂਵਿੰਡ ਤੋਂ ਆਪਣੇ ਮਨਜੀਤ ਸਿੰਘ ਮੰਨਾ ਜੀ ਬੀਜੇਪੀ ਵੱਲੋਂ ਉਹ ਵੀ ਖੜੇ ਨੇ, ਪਰ ਉਹਨਾਂ ਨੂੰ ਸਿਰਫ ਭਾਈ ਅੰਮ੍ਰਿਤਪਾਲ ਦੀਦਾ, ਹੋਰ ਉਹਨਾਂ ਨੂੰ ਕੋਈ ਦੀਦਾ ਨਹੀਂ ਜੀ।
ਉਹ ਦੇਖੋ, ਇਹ ਤਾਂ ਇਹ ਤਾਂ ਇੱਥੋਂ ਖੜੇ ਨੇ।
ਹੂੰ
ਉਹ ਇੱਕ ਕਾਂਗਰਸ ਦਾ ਬਿੱਟੂ ਹੈ, ਬੇਅੰਤੇ ਬੁੱਚੜ ਦਾ ਪੋਤਾ, ਉਹ ਖੜਾ ਲੁਧਿਆਣੇ ਤੋਂ, ਉਹਨੂੰ ਅੰਮ੍ਰਿਤਪਾਲ ਯਾਦ ਆਈ ਜਾਂਦਾ।
ਹਾਂ ਹੂੰ
ਉਹਨੂੰ ਪੁੱਛੋ ਕਿ ਤੈਨੂੰ ਕੀ ਤਕਲੀਫ ਆ ਅੰਮ੍ਰਿਤਪਾਲ ਤੋਂ?
ਪਰ ਉਹ ਕਹਿੰਦਾ ਜੇ ਉਹ ਬਣ ਗਿਆ ਤਾਂ ਫਿਰ ਆਪਾਂ ਪੰਜਾਬ 'ਚ ਨਹੀਂ ਰਹਿਣਾ।
ਪੰਜਾਬ 'ਚ ਤਾਂ ਰਹੇ, ਹੁਣ ਤਾਂ ਕਿੱਥੇ ਪੰਜਾਬ 'ਚ ਰਹਿ ਰਿਹਾ ਉਹ। ਉਹ ਸਮਾਂ ਤੇ ਇਹ ਚਾਹੁੰਦੇ ਨੇ ਵੀ ਸਾਡਾ ਖਾਣ ਪੀਣ ਮੁੱਕ ਜਾਣਾ।
ਬਸ।
ਜੇਕਰ ਪੰਥ ਮੂਹਰੇ ਆਉਂਦਾ, ਉਹਨਾਂ ਨੂੰ ਇਹ ਸੀਟ ਦਾ ਰੌਲਾ ਨਹੀਂ, ਉਹਨਾਂ ਨੂੰ ਰੌਲਾ ਹੈ ਸਤਾਈ ਦਾ। ਮੁੱਖ ਮੰਤਰੀ ਬਣਨਾ ਭਾਈ ਸਾਹਿਬ ਨੇ, ਇਸ ਚੀਜ਼ ਦੀ ਤਕਲੀਫ ਆ ਉਹਨਾਂ ਨੂੰ। ਉਹਨਾਂ ਨੂੰ ਇਹ ਨਹੀਂ ਸਮਝ ਆਉਣੀ ਵੀ ਸਤਾਈ 'ਚ ਅਸੀਂ ਕਰਾਂਗੇ ਕੀ, ਅਸੀਂ ਲੋਕਾਂ ਨੂੰ ਮੂੰਹ ਕੀ ਦਿਖਾਵਾਂਗੇ, ਕੀ ਕਹਿ ਕੇ ਪੁੱਛਾਂਗੇ। ਹੁਣ ਉਹ ਜਿਹੜਾ ਮਗਜ ਮਾਰ ਰਹੇ ਨੇ, ਉਹ ਸਤਾਈ 'ਚ ਜਿਹੜਾ ਉਹ ਮਗਜ ਆ, ਲੋਕ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਵੀਡੀਓ ਠਾਹ ਆ ਜਾਂਦੀ ਹੈ। ਜਿਹਦੋਂ ਜੁੱਤੀਆਂ ਮਾਰਦਾ ਸੀ ਹਰਜੀਤ ਗਰੇਵਾਲ ਦੇ, ਹੁਣ ਉਹਦੀ ਬੁੱਕਲ 'ਚ ਕਿਉਂ ਵੜ ਗਿਆ ਉਹਨੂੰ ਪੁੱਛੋ। ਜਿਹੜਾ ਮੋਦੀ ਉਹਨੂੰ ਪਹਿਲਾਂ ਉਹ ਕਹਿੰਦਾ ਸੀ ਮੋਦੀ ਆਏ ਆ, ਮੋਦੀ ਆਏ ਆ, ਹੁਣ ਮੋਦੀ ਉਹਨੂੰ ਪਾਪਾ ਦੇਖਣ ਲੱਗ ਗਿਆ।
ਹੂੰ
ਹੁਣ ਹੁਣ ਮਤਲਬ ਉਹ ਜੇਕਰ ਆਪਾਂ ਦੇਖਿਆ ਜਾਵੇ, ਇਹ ਇਸ ਵਾਰ ਤਾਂ ਮੇਰੇ ਹਿਸਾਬ ਨਾਲ ਸੰਗਤ ਨੂੰ ਸਭ ਕੁਝ ਕਲੀਅਰ ਹੋ ਗਿਆ ਵੀ ਇਹ ਸੀਟਾਂ ਪਿੱਛੇ ਫਿਰਦੇ ਨੇ।
ਹੂੰ
ਝਾੜੂ ਵਾਲੇ ਬੀਜੇਪੀ 'ਚ ਵੜੀ ਜਾਂਦੇ ਨੇ, ਕਾਂਗਰਸ ਵਾਲੇ ਬੀਜੇਪੀ 'ਚ ਵੜੀ ਜਾਂਦੇ ਨੇ।
ਹੂੰ
ਇਹਨਾਂ ਦਾ ਹੁਣ ਸਾਡੇ ਹਲਕਾ, ਸਾਡਾ ਖੰਨਾ ਹਲਕਾ, ਸਾਡੇ ਨਾਲ ਬਸੀ ਹਲਕਾ, ਦੋ ਹਜ਼ਾਰ ਬਾਰਾਂ ਤੋਂ ਝਾੜੂ ਦੀ ਪਾਰਟੀ ਚੱਲ ਰਹੀ ਹੈ।
ਅੱਛਾ।
ਵੀਹ ਦਿਨ ਪਹਿਲਾਂ ਇਹ ਉੱਥੋਂ ਪ- ਜਿਹੜਾ ਇਹਨਾਂ ਦੇ ਖੁਦ ਵਿਰੁੱਧ ਕਾਂਗਰਸ ਤੋਂ ਕੈਂਡੀਡੇਟ ਲੜਿਆ ਗੁਰਪ੍ਰੀਤ ਸਿੰਘ ਜੀਪੀ ਬਸੀ ਪਠਾਣਾ ਤੋਂ, ਇਹਨਾਂ ਨੇ ਉਹਨੂੰ ਸ਼ਾਮਲ ਕਰਕੇ ਦੂਜੇ ਦਿਨ ਟਿਕਟ ਦੇਤੀ। ਕੀ ਗੱਲ ਇਹ ਉਹ ਵੀਹ ਦਿਨ ਪਹਿਲਾਂ ਉਹ ਚੋਰ ਸੀ, ਬਾਅਦ ਚੋਂ ਰੱਬ ਬਣ ਗਿਆ ਇਹਨਾਂ ਲਈ। ਹੁਣ ਇਹ ਮੰਨੋ ਜਦੋਂ ਉਹ ਉਹ ਹਲਕੇ 'ਚ ਉਤਰੂਗਾ, ਜਿਹੜੇ ਉਹਦੇ ਵਰਕਰ ਸੀ, ਜਿਹੜੇ ਉਹਦੇ ਪਿੱਛੇ ਲੋਕਾਂ ਨਾਲ ਲੜਦੇ ਫਿਰਦੇ ਸੀ, ਉਹਨਾਂ ਨੂੰ ਕੀ ਮੂੰਹ ਦਿਖਾਊਗਾ ਉਹ? ਇਹ ਹੁਣ ਕਹਿੰਦਾ ਜੀ ਮੇਰੇ ਇਕਾਨਵੇਂ ਹੱਥ ਨੇ, ਇਕਾਨਵੇਂ ਨੇ ਪਤਾ ਨਹੀਂ ਬਾਨਵੇਂ, ਕਹਿੰਦਾ ਮੈਨੂੰ ਤੇਰਾਂ ਹੋਰ ਦੇ ਦਿਓ। ਉਹ ਪੰਜ ਤਾਂ ਤੂੰ ਮੰਤਰੀ ਖੜਾ ਤੇ, ਫਿਰ ਉਹਨਾਂ ਦੀ ਜਗ੍ਹਾ ਚਿਮਨੀ ਚੋਣ ਹੋਊਗੀ ਜੇ।
ਇਹ ਭਗਵੰਤ ਮਾਨ ਸਾਹਿਬ ਦਾ ਬਿਆਨ ਹੀ ਹੈ।
ਹਾਂ, ਉਹਨਾਂ ਦਾ ਬਿਆਨ ਹੈ ਇਹ। ਜੇ ਮਤਲਬ ਉਹ ਜਿੱਤਦੇ ਨੇ ਫਿਰ ਉਹਨਾਂ ਦੀ ਜਗ੍ਹਾ ਜਿਮਨੀ ਚੋਣ ਹੋਊ, ਫਿਰ ਇਹ ਕਹੂਗਾ ਪੰਜ ਹੱਥ ਹੋਰ ਦੇ ਦਿਓ। ਇਹਦੇ ਰਾਵਣ ਵਾਲੇ ਮੂੰਹ ਲਾ ਦਿਓ, ਦਸ ਮੂੰਹ ਲਾ ਦਿਓ ਇਹਦੇ। ਹੁਣ ਬਠਿੰਡੇ ਕੱਲ੍ਹ ਸਨਰੂਫ ਦੇ ਵਿੱਚੋਂ ਥੱਲੇ ਲੁੱਕ ਕੇ ਭੱਜਿਆ। ਮਗਜ ਮਾਰਨਾ ਸੌਖਾ ਹੈ, ਗਰਾਊਂਡ ਤੇ ਆ ਕੇ ਦੇਖੋ। ਸਾ ਮਤਲਬ ਕਿਸੇ ਵੀ ਹਲ ਆ ਉਰੀ ਪੁੱਛ ਲਓ, ਆ ਲੋਕਲ ਸੰਗਤ ਨੂੰ ਪੁੱਛ ਲਓ, ਇਹਨਾਂ ਦਾ ਐਮ ਐਲ ਏ ਆ, ਉਹ ਜਾਣਦਾ ਉਹਨੂੰ ਕੋਈ ਨਹੀਂ ਤੁੰਗ। ਉਹ ਲਾਲਜੀਤ ਭੁੱਲਰ ਨਾਲ ਪੇਪਰ ਭਰਨ ਗਿਆ, ਇੱਕ ਸਿਕਿਉਰਿਟੀ ਗਾਰਡ ਨਹੀਂ ਰੋਕਦਾ, ਕਹਿੰਦਾ ਸਾਈਡ ਓਏ। ਉਹ ਕਹਿੰਦਾ ਤੂੰ ਤੈਨੂੰ ਪਤਾ ਨਹੀਂ ਮੈਂ ਐਮ ਐਲ ਏ ਆ? ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਉਹ ਮਜੀਠੀ ਵਾਲੀ ਗੱਲ ਹੋ ਗਈ ਨਾ, ਜਿਹਨੂੰ ਦੱਸਣਾ ਪਵੇ ਮੈਂ ਜਿਹਨੂੰ ਦੱਸਣਾ ਪਵੇ ਮੈਂ ਐਮ ਐਲ ਏ ਆ, ਉਹ ਕਦਾ ਐਮ ਐਲ ਏ ਆ? ਉਹ ਇੱਥੇ ਕਾਹਦਾ ਆ? ਪੁੱਛੋ ਉਹਨੂੰ ਲੋਕਲ ਹਲਕੇ 'ਚ।
ਇਹ ਇਹ ਗੱਲ ਤੇ ਵਲਟੋਹਾ ਸਾਹਿਬ ਵੀ ਕਹਿੰਦੇ ਵੀ ਅਸੀਂ ਪੰਥ ਆ ਤੇ ਭਾਈ ਸਾਹਿਬ ਕੋਈ ਪੰਥ ਨਹੀਂ ਆ, ਦੱਸਣਾ ਤੇ ਉਹਨਾਂ ਨੂੰ ਪੈਸੇ ਪੈ ਰਿਹਾ।
ਵਲਟੋਹਾ ਸਾਹਿਬ ਦੀ ਆਪਾਂ ਇੱਜ਼ਤ ਕਰਦੇ ਆ, ਸਿਆਣੇ ਬੰਦੇ ਨੇ, ਉਹਨਾਂ ਨੂੰ ਚਿੱਟੀ ਦਾੜ੍ਹੀ ਦੀ ਸ਼ਰਮ ਕਰਨੀ ਚਾਹੀਦੀ ਆ। ਜੇਕਰ ਬੋਲਣਾ ਨਾ ਇੱਕ ਲਹਿਜਾ ਹੁੰਦਾ ਜੀ, ਬੋਲਣ ਨੂੰ ਮੈਂ ਤੁਹਾਡੇ ਕੋਲ ਇੱਥੇ ਛੱਤੀ ਗੱਲਾਂ ਬੋਲ ਦਿੰਦਾ, ਫਿਰ ਉਹ ਸੁਣ ਲੂਗਾ ਮੇਰੀਆਂ? ਉਹਨੂੰ ਮਾੜੀ ਮੋਟੀ ਲ- ਪੰਥ ਅਕਸਰ ਨੂੰ ਸਾਰਾ ਪੰਥ ਜੁੜ ਰਿਹਾ ਭਾਈ ਸਾਹਿਬ ਨਾਲ। ਸਾਨੂੰ ਕੀ ਇੱਥੇ ਖਾਧੀ ਖੜੀ ਆ ਜਿਹੜੇ ਅਸੀਂ ਇੱਥੇ ਜੁੱਤੀਆਂ ਘਸਾਉਂਦੇ ਫਿਰਦੇ ਆ? ਕਿਉਂ ਫਿਰਦੇ ਆ? ਅਸੀਂ ਪੰਥ ਪਿੱਛੇ ਫਿਰਦੇ ਆ। ਉਹਦਾ ਕਾਹਦਾ ਪੰਥ ਹੈ?
ਉਹ ਤਾਂ ਇਹ ਵੀ ਕਹਿੰਦੇ ਵੀ ਜੇ ਕੋਈ ਅੰਮ੍ਰਿਤ ਜਿਹਨੇ ਛਕਿਆ ਜਾਂ ਕਿਸੇ ਨੇ ਨਸ਼ੇ ਛੱਡੇ ਤਾਂ ਮੇਰੇ ਸਾਹਮਣੇ ਲੈ ਕੇ ਆਓ।
ਉਹਨੂੰ ਆ- ਉਹਨੂੰ ਕਹ ਆਪਦਾ ਡੋਪ ਟੈਸਟ ਕਰਾ, ਫੇਰ ਪੁੱਛਾਂਗੇ ਅਸੀਂ ਉਹਨੂੰ ਕਿ ਡੋਪ ਟੈਸਟ ਕਰਾਏਂਗਾ ਤੂੰ?
ਆਪਣਾ ਕਰਾਊਗਾ ਜੀ ਉਹ?
ਨਹੀਂ, ਆਪਣੇ ਲੀਡਰਾਂ ਦਾ ਕਰਾ ਲਵੇ।
ਅਸੀਂ ਪੂਰਨ ਸਿੱਖ ਨਹੀਂ ਹੈਗੇ, ਪਰ ਸਾ- ਅਸੀਂ ਪੂਰਨ ਸਿੱਖ ਨਹੀਂ ਹੈਗੇ ਹਜੇ, ਪਰ ਸਾਨੂੰ ਪੰਥ ਲਈ ਦਰਦ ਆ, ਸਾਡਾ ਪੰਥ ਲਈ ਪਿਆਰ ਆ,
ਗੱਲਾਂ ਮਾਰਨੀਆਂ ਬਹੁਤ ਸੌਖੀਆਂ ਨੇ।
ਦਰਦ ਪਿਆਰ।
ਠੀਕ ਹੈ। ਪਰ ਜਦ ਭਾਈ ਸਾਹਿਬ ਮਤਲਬ ਜਿੱਤ ਗਏ, ਅਸੀਂ ਅੰਮ੍ਰਿਤ ਛਕਾਂਗੇ, ਠੀਕ ਹੈ ਕਿ ਨਹੀਂ? ਸਾਡੀ ਦਿਲੋਂ ਤਮੰਨਾ ਇਹ ਆ। ਸਤਿ ਸ੍ਰੀ ਅਕਾਲ।
ਤੁਸੀਂ ਭਾਈ ਸਾਹਿਬ ਦੋ ਤਰੀਕ ਆਉਣ ਦਿਓ, ਬਲਟੋਹੇ ਬਲਟੂਹੇ ਦਾ ਟੋਇਆਂ 'ਚ ਵੜ ਜਾਣੇ ਨੇ ਜਾ ਕੇ।
ਪਤਾ ਹੀ ਲੱਗਣਾ ਕਿੱਧਰ ਗਏ।
ਇਹਨਾਂ ਨੂੰ ਫੇਰ ਪਤਾ ਲੱਗਣਾ ਵੀ ਕਤੀੜ ਸੀ ਕਿ ਸ਼ੇਰ ਸੀ।
ਸ਼ੇਰ।
ਜਦੋਂ ਆ ਗਿਆ ਨਾ ਸਾਡਾ ਭਾਊ ਬਾਹਰ, ਫਿਰ ਦੱਸਾਂਗੇ ਵੀ
ਹਾਂ।
ਬਹੁਤ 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 ਧੰਨਵਾਦ ਜੀ ਤੁਹਾਡਾ।
ਆ ਕੀ ਭਾਬੀ ਦੀ ਆ।
ਇਹ ਸਨ ਸਾਡੇ ਨਾਲ ਵੱਖ-ਵੱਖ ਸਾਈਡਾਂ ਤੋਂ ਆਏ ਹੋਏ ਵੀਰ, ਕੋਈ ਖੰਨੇ ਤੋਂ ਆਇਆ ਹੈ, ਕੋਈ ਰਾਜਸਥਾਨ ਤੋਂ, ਕੋਈ ਕਿਤੇ ਤੋਂ, ਕੋਈ ਕਿਤੇ ਤੋਂ। ਰਈਆ ਵਿੱਚ ਆਣ ਕੇ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਚੋਣ ਪ੍ਰਚਾਰ ਕਰਦੇ ਪਏ ਨੇ। ਕੈਮਰਾਮੈਨ ਬਾਬਾ ਬਲੀ ਸਿੰਘ ਦੇ ਨਾਲ ਮੈਂ ਸਰਬਜੀਤ ਸਿੰਘ, Fateh Times. ਸਤਿ ਸ੍ਰੀ ਅਕਾਲ ਜੀ।